ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਹੈ ਜੀ, ਨਿਰੇ ਭਾਗਾਂ ਤੇ ਵਿਸ਼ਵਾਸ ਕਰਨ ਵਾਲੇ ਖਤਮ ਹੋ ਜਾਂਦੇ ਹਨ। ਇੱਕ ਵਾਰ ਦੀ ਗੱਲ ਹੈ ਕਿ ਇੱਕ ਤਲਾਬ ਵਿੱਚ ਤਿੰਨ ਮੱਛੀਆਂ ਆਪਣੇ ਪਰਿਵਾਰ ਸਮੇਤ ਰਹਿੰਦੀਆਂ ਸਨ। ਉਹ ਬੜਾ ਆਨੰਦਮਈ ਜੀਵਨ ਬਸਰ ਕਰ ਰਹੀਆਂ ਸਨ। ਉਹਨਾਂ ਤਿੰਨਾਂ ਮੱਛੀਆਂ ਦੇ ਵਿਚਾਰ ਵੱਖ-ਵੱਖ ਸਨ। ਉਹਨਾਂ ਵਿੱਚੋਂ ਇੱਕ ਮੱਛੀ ਭਵਿੱਖ ਬਾਰੇ ਚਿੰਤਾ ਕਰਨ ਵਾਲੀ ਸੀ, ਦੂਜੀ ਹਰ ਕੰਮ ਸਮੇਂ ਸਿਰ ਕਰਨ ਤੇ ਵਿਸ਼ਵਾਸ ਰੱਖਦੀ ਸੀ, ਜਦਕਿ ਤੀਜੀ ਸਿਰਫ ਭਾਗਾਂ ਤੇ ਹੀ ਵਿਸ਼ਵਾਸ ਕਰਦੀ ਸੀ। ਉਹ ਕੋਈ ਮਿਹਨਤ ਕਰਨੀ ਫਜ਼ੂਲ ਸਮਝਦੀ ਸੀ। ਇੱਕ ਦਿਨ ਕੁਝ ਮਛੇਰੇ ਉਸ ਤਲਾਬ ਕੋਲੋਂ ਲੰਘ ਰਹੇ ਸਨ। ਉਹ ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਇਸ ਤਲਾਬ ਵਿੱਚ ਬਹੁਤ ਸਾਰੀਆਂ ਮੱਛੀਆਂ ਹਨ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, "ਕਿਉਂ ਨਾ ਕੱਲ੍ਹ ਨੂੰ ਇਸ ਤਲਾਬ ਵਿੱਚੋਂ ਹੀ ਮੱਛੀਆਂ ਫੜੀਆਂ ਜਾਣ?" ਬਾਕੀ ਮਛੇਰਿਆਂ ਨੇ ਉਸ ਦੀ ਹਾਂ ਵਿੱਚ ਹਾਂ ਮਿਲਾਉਂਦੇ ਕਿਹਾ, "ਠੀਕ ਹੈ, ਕੱਲ੍ਹ ਨੂੰ ਸਵੇਰੇ-ਸਵੇਰੇ ਇੱਥੋਂ ਮੱਛੀਆਂ ਫੜਾਂਗੇ।" ਤਲਾਬ ਦੀਆਂ ਤਿੰਨਾਂ ਮੱਛੀਆਂ ਨੇ ਵੀ ਉਹਨਾਂ ਦੇ ਇਹ ਸ਼ਬਦ ਸੁਣੇ। ਤਿੰਨਾਂ ਵਿੱਚੋਂ ਦੋ ਮੱਛੀਆਂ ਉਹਨਾਂ ਮਛੇਰਿਆਂ ਦੀ ਗੱਲ ਸੁਣ ਕੇ ਬਹੁਤ ਚਿੰਤਤ ਹੋ ਉੱਠੀਆਂ। ਪਹਿਲੀ ਮੱਛੀ, ਜੋ ਭਵਿੱਖ ਤੇ ਵਿਸ਼ਵਾਸ ਕਰਦੀ ਸੀ, ਕਹਿਣ ਲੱਗੀ, "ਸਾਨੂੰ ਇਹ ਤਲਾਬ ਰਾਤੋਂ ਰਾਤ ਛੱਡ ਦੇਣਾ ਚਾਹੀਦਾ ਹੈ।" ਦੂਜੀ ਵੇਲੇ ਸਿਰ ਕੰਮ ਕਰਨ ਵਾਲੀ ਮੱਛੀ ਨੇ ਵੀ ਇਹੋ ਕਿਹਾ ਕਿ ਸਾਨੂੰ ਇਸ ਜਗ੍ਹਾ ਨੂੰ ਛੱਡ ਕੇ ਕਿਸੇ ਦੂਜੀ ਜਗ੍ਹਾ ਚਲੇ ਜਾਣਾ ਚਾਹੀਦਾ ਹੈ। ਪਰੰਤੂ ਤੀਜੀ ਮੱਛੀ, ਜੋ ਸਿਰਫ ਭਾਗਾਂ ਵਿੱਚ ਵਿਸ਼ਵਾਸ ਕਰਦੀ ਸੀ, ਉਹ ਉਹਨਾਂ ਦੋਹਾਂ ਦੀਆਂ ਗੱਲਾਂ ਸੁਣ ਕੇ ਖਿੜ-ਖਿੜ ਕੇ ਹੱਸ ਪਈ ਤੇ ਕਹਿਣ ਲੱਗੀ, "ਤੁਸੀਂ ਐਵੇਂ ਡਰੀ ਜਾਂਦੀਆਂ ਹੋ। ਜੇ ਮੌਤ ਆਉਣਾ ਹੀ ਹੈ ਤਾਂ ਉੱਥੇ ਹੀ ਆ ਜਾਵੇਗੀ। ਫਿਰ ਕਿਉਂ ਇਸ ਪਿਓ ਦਾਦੇ ਦੇ ਤਲਾਬ ਨੂੰ ਛੱਡ ਕੇ ਜਾਈਏ?" ਪਹਿਲਾਂ ਦੋਵੇਂ ਮੱਛੀਆਂ ਉਸ ਦੇ ਇਸ ਮੂਰਖਤਾ ਭਰੀ ਗੱਲ ਨਾਲ ਸਹਿਮਤ ਨਾ ਹੋਈਆਂ ਤੇ ਰਾਤੋਂ ਰਾਤ ਹੀ ਤਲਾਬ ਛੱਡ ਕੇ ਚਲੀਆਂ ਗਈਆਂ। ਦੂਜੇ ਦਿਨ ਉਹ ਮਛੇਰੇ ਆ ਗਏ। ਉਹਨਾਂ ਜਾਲ ਸੁੱਟਿਆ, ਭਰਮਾਂ ਤੇ ਵਿਸ਼ਵਾਸ ਰੱਖਣ ਵਾਲੀ ਮੱਛੀ ਨੂੰ ਪਰਿਵਾਰ ਸਮੇਤ ਪਕੜ ਲਿਆ। ਹੁਣ ਭਾਗਾਂ ਤੇ ਵਿਸ਼ਵਾਸ ਰੱਖਣ ਵਾਲੀ ਮੱਛੀ ਪਛਤਾਉਣ ਲੱਗੀ, ਪਰ ਹੁਣ ਕੁਝ ਨਹੀਂ ਸੀ ਹੋ ਸਕਦਾ। ਸਿੱਖਿਆ ਜੀ, ਸੱਚ ਹੀ ਕਹਿੰਦੇ ਹਨ ਕਿ ਸਿਰਫ ਕਰਮਾਂ ਤੇ ਵਿਸ਼ਵਾਸ ਰੱਖਣ ਵਾਲੇ ਖੁਆਰ ਹੀ ਹੁੰਦੇ ਹਨ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਨਵੀਂ ਕਹਾਣੀ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।